ਆ ਇਹਨਾਂ ਦੀ ਵਾਈਫ ਦੇ ਨਾਂ ਤੇ ਸਰ, ਆ ਦੇਖੋ।
ਹੂੰ।
ਆ ਕੀ ਲਿਖਿਆ ਸਰ? ਆ ਵਿਪਨ ਸੂਦ ਨੇ ਹੱਕ ਕ- ਆਪਣੀ ਵਾਈਫ ਦੇ ਨਾਂ ਤੇ ਕੀਤਾ ਟ੍ਰਾਂਸਫਰ ਸਰ ਦੋ ਹਜ਼ਾਰ ਇੱਕੀ ਚ। ਲੋਨ ਲੈ ਲਿਆ ਸਰ ਇਹਨਾਂ ਨੇ, ਇੱਕ ਹਜ਼ਾਰ ਗਜ ਜਗ੍ਹਾ ਨੇੜੇ ਤੇੜੇ ਆ।
ਓਕੇ।
ਬੈਂਕ ਆਫ ਬੜੌਦਾ ਤੋਂ ਦੋ ਕਰੋੜ ਅੱਸੀ ਲੱਖ ਰੁਪਇਆ।
ਹੂੰ। ਅੱਛਾ।
ਇਹ ਸਾਡੀ ਜ਼ਮੀਨ ਦੇ ਨਾਲ ਹੀ ਹੈ, ਜਿੱਥੇ ਮੇਰਾ ਇੱਕ ਹਜ਼ਾਰ ਅਠਾਈ ਗਜ ਦਾ ਪਲਾਟ ਹੈ। ਇੱਕ ਹਜ਼ਾਰ ਗਜ ਤੇ ਇੰਨਾ ਲੋਨ ਲੈ ਲਿਆ ਨੇ। ਹੁਣ ਤੁਸੀਂ ਦੇਖੋ, ਹੁਣ ਮੈਂ ਇਹ ਤੁਸੀਂ ਆਪਣੇ ਆਪ ਹੀ ਸੋਚ ਸਕਦੇ ਹੋ ਇਹ ਕੀ ਹੈਗਾ। ਆ ਔਨ ਰਿਕਾਰਡ ਹੈ, ਤੁਸੀਂ ਜਿੱਥੋਂ ਮਰਜ਼ੀ ਕਢਾ ਸਕਦੇ ਹੋ। ਇਹ ਕੋਈ ਮੇਰਾ ਤਾਂ ਬਣਾਇਆ ਨਹੀਂ ਹੋਇਆ। ਆ ਦੇਖੋ, ਲਿਖਿਆ ਕਿ ਨਹੀਂ ਸਰ? ਇਹ ਉਹਦੇ ਨਾਂ ਤੇ ਹੋ ਗਿਆ। ਹੁਣ ਹੋਰ ਲਓ ਫਿਰ।
ਪੰਜ ਸੱਤ ਪਲਾਟਾਂ ਦਾ ਮਾਮਲਾ ਟੋਟਲ।
ਸਰ, ਕਈ ਬੜਾ ਕੁਛ ਹੈ ਜੀ ਸਰ। ਹੁਣ ਤੁਸੀਂ ਇੱਕ ਗੱਲ ਦੇਖੋ, ਇੱਕ ਇਹ ਹੋ ਗਿਆ, ਫਿਰ ਇੱਕ ਮੇਰੇ ਨਾਲ ਇੱਥੇ ਇਹਦੀ ਜਗ੍ਹਾ ਪਈ ਸੀ, ਉਹਦੇ ਤੇ ਪਲਾਟ ਦੀ ਪੰਜ ਪੰਜ ਫੁੱਟ ਮਿੱਟੀ ਪੱਟਤੀ।
ਅੱਛਾ ਜੀ।
ਲਓ, ਹੁਣ ਮੈਂ ਤੁਹਾਨੂੰ ਦਿਖਾਣਾ।
ਤੁਹਾਨੂੰ ਬਿਨਾਂ ਪੁੱਛੇ?
ਯੈਸ, ਆ ਲਓ, ਆ ਲਓ।